ਇਕ ਨਾਨਕ ਕੀ ਅਰਦਾਸ ਜੇ ਤੁਧ ਭਾਵਸੀ, ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਮੈਂ ਦੀਜੈ ਨਾਮ ਨਿਵਾਸ ਹਰ ਗੁਣ ਗਾਵਸੀ। ਜੁਗੋ ਜੁਗ ਅਟਲ ਸ਼ਬਦ ਗੁਰੂ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ ਵਡਭਾਗੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਨਾਂ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਸਤਿਗੁਰੂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਮੁਬਾਰਕ ਜੀਵਨ ਨੂੰ ਆਪ ਰਾਤਰੀ ਦੇ ਦੀਵਾਨਾਂ ਵਿੱਚ ਲੜੀਵਾਰ ਸਰਵਣ ਕਰ ਰਹੇ ਹੋ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਬਖਸ਼ਿਸ਼ ਕੀਤੀ। ਆਪਣੇ ਜੀਵਨ ਰਾਹੀਂ, ਪਾਵਨ ਬਾਣੀ ਰਾਹੀਂ ਬੇਅੰਤ ਸਿੱਖਿਆਵਾਂ ਸਾਨੂੰ ਬਖਸ਼ੀਆਂ ਨੇ। ਜੇਕਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਅਸੀਂ ਪੁੱਛੀਏ ਕਿ ਗੁਰੂ ਪਰਮਾਤਮਾ ਦੇ ਨਾਲ ਪ੍ਰੀਤ ਜਿਹੜਾ ਹੈ ਕੈਸੀ ਹੋਣੀ ਚਾਹੀਦੀ ਹੈ, ਤੇ ਮੇਰੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਜਿਵੇਂ ਮੱਛੀ ਦੀ ਪ੍ਰੀਤ ਜਿਹੜਾ ਹੈ ਪਾਣੀ ਦੇ ਨਾਲ ਹੈ, ਉਹ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ। ਐਸੀ ਖਿੱਚ, ਐਸੀ ਤਾਂਘ, ਐਸਾ ਪਿਆਰ ਜਿਹੜਾ ਹੈ ਤੇਰਾ ਗੁਰੂ ਪਰਮਾਤਮਾ ਦੇ ਨਾਲ ਹੋਣਾ ਚਾਹੀਦਾ ਹੈ। ਤੇ ਇਸੇ ਕਰਕੇ ਬਾਰ-ਬਾਰ ਸਤਿਗੁਰੂ ਜੀ ਸਮਝਾਉਂਦੇ ਵੀ ਨੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ। ਭਜ ਦਾ ਅਰਥ ਹੁੰਦਾ ਹੈ ਸਿਮਰਨਾ, ਯਾਦ ਕਰਨਾ। ਜਿਹ ਬਿਧ ਜਲ ਕੋ ਮੀਨ, ਮੀਨ ਦਾ ਅਰਥ ਹੁੰਦਾ ਹੈ ਮੱਛੀ। ਜਿਵੇਂ ਪਾਣੀ ਵੱਲ ਮੱਛੀ ਦੌੜਦੀ ਹੈ, ਜੇ ਬਾਹਰ ਕੱਢ ਦਿਓ ਤੇ ਉਹ ਤੜਫਦੀ ਹੈ। ਸਾਡਾ ਜੀਵਨ ਐਸਾ ਗੁਰਬਾਣੀ ਵਿੱਚ, ਗੁਰੂ ਦੇ ਵਿੱਚ ਰਚਿਆ ਮਿਚਿਆ ਹੋਣਾ ਚਾਹੀਦਾ ਹੈ ਕਿ ਜੇਕਰ ਅਸੀਂ ਪਲ ਭਰ ਸਮੇਂ ਵਿੱਚ ਵੀ ਅਸੀਂ ਗੁਰੂ ਨੂੰ ਵਿਸਾਰੀਏ ਤੇ ਸਾਡੀ ਜਿਹੜਾ ਹੈ ਹਾਲਤ ਇਸ ਮੱਛੀ ਦੀ ਤਰ੍ਹਾਂ ਹੋਣੀ ਚਾਹੀਦੀ ਹੈ। ਤੇ ਅਰਦਾਸ ਕਰੀਏ ਮਾਲਕ ਦੇ ਚਰਨਾਂ ਵਿੱਚ, ਸਤਿਗੁਰੂ ਜੀ ਦੇ ਜੀਵਨ ਚੋਂ ਜੋ ਅਸੀਂ ਸਿੱਖਿਆਵਾਂ ਲੈ ਰਹੇ ਹਾਂ, ਕਿਤੇ ਵੈਸਾ ਜੀਵਨ ਸਾਡਾ ਵੀ ਬਣ ਆਵੇ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬੜੇ ਪਿਆਰੇ ਬਚਨ ਬਖਸ਼ੇ ਨੇ ਪਾਵਨ ਬਾਣੀ ਰਾਹੀਂ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ, ਬੂੰਦ ਵਿਹੂਣਾ ਚਾਤ੍ਰਿਕੋ ਕਹੁ ਕਰ ਤ੍ਰਿਪਤਾਵੈ, ਕਿਉ ਕਰ ਤ੍ਰਿਪਤਾਵੈ। ਨਾਦ ਕੁਰੰਕੈ ਬੇਧਿਆ ਸਨਮੁਖ ਉਠ ਧਾਵੈ, ਲੋਭੀ ਕੁਸਮ ਬਾਸਕਾ ਕਰ ਆਪ ਬੰਧਾਵੈ। ਤਿਉ ਸੰਤ ਜਨਾ ਹਰ ਪੀਤ ਹੈ ਦੇਖ ਦਰਸ਼ ਅਘਾਵੈ। ਆਓ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ। ਲੜੀ ਅਧੀਨ ਜੋ ਵਿਚਾਰ ਚੱਲ ਰਹੀ ਹੈ, ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਬਾਣੀ ਦਾ ਇੱਕ ਬੜਾ ਪਿਆਰਾ ਬਚਨ ਹੈ। ਸਤਿਗੁਰੂ ਜੀ ਕਹਿਣ ਲੱਗੇ, ਮਾਇਆ ਦਾ ਨਸ਼ਾ ਐਸਾ ਹੈ ਕਿ ਇੱਕ ਤੇ ਹੰਕਾਰ ਜ਼ਿੰਦਗੀ ਦੇ ਵਿੱਚ ਆਉਣਾ ਸੁਭਾਵਿਕ ਹੈ। ਹਰ ਇੱਕ ਚੀਜ਼ ਦੇ ਵਿੱਚ ਤਬਦੀਲੀ ਆ ਜਾਂਦੀ ਹੈ। ਤੁਹਾਡੇ ਬੋਲਣ ਵਿੱਚ, ਤੁਹਾਡੇ ਚੱਲਣ ਵਿੱਚ, ਤੁਹਾਡੇ ਬੈਠਣ ਵਿੱਚ, ਹਰ ਇੱਕ ਪੱਖ ਤੋਂ ਮਨੁੱਖ ਦੀ ਜਿਹੜਾ ਹੈ ਹਰ ਇੱਕ ਸ਼ੈਲੀ ਬਦਲ ਜਾਂਦੀ ਹੈ। ਜਿਨ੍ਹਾਂ ਤੇ ਮਾਇਆ ਪ੍ਰਬਲ ਹੁੰਦੀ ਹੈ, ਜਿਨ੍ਹਾਂ ਤੇ ਮਾਇਆ ਦਾ ਪ੍ਰਭਾਵ ਹੁੰਦਾ ਹੈ। ਕਈ ਮਾਇਆ ਵਿੱਚ ਰਹਿੰਦੇ ਨੇ ਪਰ ਮਾਇਆ ਦਾ ਪ੍ਰਭਾਵ ਨਹੀਂ ਕਬੂਲਦੇ, ਉਹਨਾਂ ਵਾਸਤੇ ਕੇਵਲ ਮਾਇਆ ਗੁਜਰਾਨ ਹੈ।
ਕੇਵਲ ਕਹਿ ਲਓ ਕਿ ਇਹ ਜੀਵਨ ਦੇ ਨਿਰਵਾਹ ਵਾਸਤੇ ਹੈ, ਇਹ ਤੋਂ ਵਧੀਕ ਹੋਰ ਕੁਛ ਨਹੀਂ ਹੈ। ਪਰ ਆਮ ਤੌਰ ਤੇ ਸੰਸਾਰ ਦੇ ਵਿੱਚ ਜੇਕਰ ਵੇਖਿਆ ਜਾਵੇ ਤੇ ਮਾਇਆ ਦਾ ਨਸ਼ਾ ਜਦੋਂ ਮਨੁੱਖ ਨੂੰ ਚੜ੍ਹਦਾ ਹੈ ਨਾ, ਤੇ ਇਹ ਨਸ਼ੇੜੀ ਹੋ ਕੇ ਜਿਹੜਾ ਹੈ ਆਪਣੇ ਅੰਦਰ ਸਭ ਤੋਂ ਪਹਿਲਾਂ ਵਿਕਾਰ ਜਿਹੜਾ ਹੈ ਉਹ ਲੋਭ ਦਾ ਲੈ ਕੇ ਆਉਂਦਾ ਹੈ। ਤੇ ਪਾਵਨ ਬਾਣੀ ਰਾਹੀਂ ਸਤਿਗੁਰੂ ਜੀ ਨੇ ਸਿੱਖਿਆ ਵੀ ਦਿੱਤੀ ਹੈ ਕਿ ਲੋਭੀ ਕਾ ਵਿਸਾਹ ਨਾ ਕੀਜੈ, ਜਿਹੜਾ ਲਾਲਚੀ ਹੈ ਨਾ ਉਹਦਾ ਕਦੀ ਵੀ ਤੁਸੀਂ ਵਿਸ਼ਵਾਸ ਨਾ ਕਰਿਓ, ਉਹ ਤੁਹਾਡਾ ਨੁਕਸਾਨ ਕਰੇਗਾ। ਤੇ ਇਸੇ ਕਰਕੇ ਜਿਹੜਾ ਹੈ ਭਗਤ ਕਬੀਰ ਜੀ ਨੇ ਵੀ ਇਸ ਪਰਥਾਏ ਕਿਹਾ ਕਿ ਜਿੱਥੇ ਲੋਭ ਆ ਗਿਆ ਉੱਥੇ ਪਾਪ ਨਿਸ਼ਚਿਤ ਹੈ। ਮਨੁੱਖ ਦੇ ਅੰਦਰ ਪਾਪ ਆਉਣਾ ਨਿਸ਼ਚਿਤ ਹੈ। ਉਹ ਫਿਰ ਅੰਦਰੋਂ ਅੰਦਰੀ ਕੀ ਕਿਸੇ ਪਰਥਾਏ ਜਿਹੜਾ ਹੈ ਕਿਸੇ ਬਾਰੇ ਵਿਚਾਰ ਕਰਦਾ ਹੈ ਆਪਣੇ ਮਨ ਦੇ ਵਿੱਚ, ਉਹ ਕੇਵਲ ਉਹੀ ਜਾਣਦਾ ਹੈ। ਕਿਉਂਕਿ ਪਾਪ ਦਾ ਜੇਕਰ ਦ੍ਰਿਸ਼ ਵੇਖਣਾ ਹੋਵੇ ਉਹ ਅੰਦਰੂਨੀ ਹੈ, ਤੇ ਉਹੀ ਪਾਪ ਜਦੋਂ ਸਰੀਰਕ ਤੌਰ ਤੇ ਕਹਿ ਲਓ ਕਿ ਵਰਤ ਕੇ ਬਾਹਰ ਆਉਂਦਾ ਹੈ, ਉਹ ਅਪਰਾਧ ਬਣ ਜਾਂਦਾ ਹੈ। ਤੇ ਪਾਵਨ ਬਾਣੀ ਦਾ ਬੜਾ ਪਿਆਰਾ ਬਚਨ ਹੈ, ਜਦੋਂ ਸਮਝੋ ਕਿ ਸਾਨੂੰ ਮਾਇਆ ਦਾ ਨਸ਼ਾ ਹੈ ਨਾ, ਉਦੋਂ ਐਸੀ ਹਾਲਤ ਬਣਦੀ ਹੈ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੇ ਬੋਲੇ ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਛ ਪ੍ਰਾਪਤੀ ਕੀਤੀ ਖੁਸ਼ ਹੈ, ਤੇ ਜੇ ਮਾਇਆ ਗਈ ਹੈ, ਜੇਬ ਖਾਲੀ ਹੋ ਗਈ, ਤੇ ਇਹ ਸਿਰ ਸੁੱਟ ਕੇ ਬਹਿ ਜਾਂਦਾ ਹੈ ਤੇ ਰੋਣ ਲੱਗ ਪੈਂਦਾ। ਤੇ ਐਸਾ ਹਾਲ ਹੀ ਜਿਹੜਾ ਹੈ ਧੀਰਮਲ ਦਾ ਹੋਇਆ ਹੈ, ਜਿਸ ਲੜੀ ਤੇ ਆਪਾਂ ਕਹਿ ਲਓ ਕਿ ਵਿਚਾਰ ਕਰਨੀ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਭਾਈ ਮੱਖਣ ਸ਼ਾਹ ਲਬਾਣਾ ਜੀ ਨੇ ਜਦੋਂ ਇਹ ਬਚਨ ਕਹਿ ਕੇ ਪ੍ਰਗਟ ਕੀਤਾ ਹੈ, ਕਿਉਂਕਿ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 22 ਮੰਜੀਆਂ ਲੱਗ ਗਈਆਂ ਸਨ, ਤਖਤ ਲੱਗ ਗਏ ਸਨ, ਆਪੋ ਆਪਣਾ ਦਾਅਵਾ ਕਰ ਰਹੇ ਸਨ ਲੋਕ, ਭਾਵੇਂ ਉਹ ਧੀਰਮਲ ਹੋਵੇ, ਭਾਵੇਂ ਰਾਮ ਰਾਏ ਹੋਵੇ, ਭਾਵੇਂ ਹੋਰ ਕਹਿ ਲਓ ਕਿ ਉੱਥੇ ਜੋ ਬੈਠੇ ਨੇ ਮਸੰਦ, ਉਹ ਕਹਿੰਦੇ ਨੇ ਕਿ ਅਸੀਂ ਗੁਰੂ ਹਾਂ। ਤੇ ਇਸ ਗੱਲ ਦਾ ਜਿਹੜਾ ਹੈ ਦਾਅਵਾ ਹਰ ਕੋਈ ਕਰ ਰਿਹਾ ਹੈ। ਪਰ ਭਾਈ ਮੱਖਣ ਸ਼ਾਹ ਲਬਾਣਾ ਜੀ ਨੇ ਪਰਖ ਰੱਖ ਕੇ, ਉਹ ਆਪਾਂ ਕੱਲ੍ਹ ਵਿਚਾਰ ਕੀਤੀ ਸੀ, ਪਰਖ ਰੱਖ ਕੇ ਜਿਹੜਾ ਹੈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਜਿਹੜਾ ਹੈ ਸੰਸਾਰ ਦੇ ਅੱਗੇ ਪ੍ਰਗਟ ਕਰ ਦਿੱਤਾ ਕਿ ਗੁਰ ਲਾਧੋ ਰੇ, ਗੁਰ ਲਾਧੋ ਰੇ, ਕਿ ਗੁਰੂ ਲੱਭ ਗਿਆ। ਭਾਵ ਇਹਨਾਂ ਭਰਮ ਭੁਲੇਖਿਆਂ ਵਿੱਚ ਨਾ ਪੈ ਕੇ, ਇਹਨਾਂ 22 ਮੰਜੀਆਂ ਦੇ ਅੱਗੇ ਆਪਣਾ ਸਿਰ ਨਾ ਰੱਖ ਕੇ ਪੂਰੇ ਗੁਰੂ ਅੱਗੇ ਆਪ ਨਮਸਕਾਰ ਕਰੋ। ਪੂਰਾ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਹੈ।
ਹੁਣ ਜਿਨ੍ਹਾਂ ਦਾ ਲਾਲਚ ਸੀ ਤੇ ਉਹ ਲਾਲਚ ਜਿਹੜਾ ਹੈ ਹੁਣ ਪੂਰਾ ਨਾ ਹੁੰਦਾ ਜਦੋਂ ਵੇਖਿਆ, ਧੀਰਮਲ ਨੇ ਆਪਣੇ ਮਸੰਦ ਨੂੰ ਜਿਹੜਾ ਹੈ, ਜਿਹਦਾ ਨਾਮ ਸ਼ੀਂਹਾ ਹੈ, ਤੇ ਉਸ ਮਸੰਦ ਨੂੰ ਜਿਹੜਾ ਹੈ ਗੁਰੂ ਸਾਹਿਬ ਜੀ ਤੇ ਗੋਲੀ ਚਲਾਉਣ ਵਾਸਤੇ ਉਹਨੇ ਆਪਣੇ ਕੋਲ ਬੁਲਾ ਕੇ ਤੇ ਵਿਉਂਤ ਬਣਾਈ ਹੈ। ਤੇ ਸਾਰਾ ਕੁਝ ਕਹਿ ਲਓ ਕਿ ਇਹਨਾਂ ਨੇ ਡਿਸਾਈਡ ਕਰ ਲਿਆ, ਆਪਸ ਦੇ ਵਿੱਚ ਵਿਚਾਰ ਕਰ ਲਈ ਕਿ ਇੱਦਾਂ ਆਪਾਂ ਅਟੈਕ ਕਰਨਾ। ਵਿਦਵਾਨਾਂ ਨੇ ਕਾਫੀ ਕੁਝ ਲਿਖਿਆ ਹੈ, ਸੰਖੇਪ ਵਿੱਚ ਹੀ ਮੈਂ ਵਿਚਾਰ ਕਰਾਂਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਗੋਲੀ ਚੱਲੀ ਹੈ ਤੇ ਗੋਲੀ ਕਹਿ ਲਓ ਕਿ ਛੂੰਹਦੀ ਹੋਈ ਸ਼ੀਸ਼ ਨੂੰ ਗਈ ਹੈ, ਥੋੜਾ ਕਹਿ ਲਓ ਕਿ ਖੂਨ ਵੀ ਨਿਕਲਿਆ ਹੈ, ਲਹੂ ਨਿਕਲਿਆ ਹੈ, ਪਰ ਉਸ ਗੋਲੀ ਤੋਂ ਜਿਹੜਾ ਹੈ ਸਤਿਗੁਰੂ ਜੀ ਨੇ ਆਪਣੇ ਆਪ ਨੂੰ ਜਿਹੜਾ ਬਚਾ ਲਿਆ। ਤੇ ਇਧਰੋਂ ਜਦੋਂ ਧੀਰਮਲ ਨੂੰ ਪਤਾ ਲੱਗਾ ਕਿ ਇਸ ਮਸੰਦ ਦਾ ਤੇ ਨਿਸ਼ਾਨਾ ਬਹੁਤ ਸੋਹਣਾ ਸੀ, ਪਰ ਇਹਦਾ ਨਿਸ਼ਾਨਾ ਲੱਗਾ ਨਹੀਂ, ਕਾਰਨ ਕਿ ਇਹਦੇ ਪਿੱਛੇ ਸਾਡਾ ਹੁਣ ਲੋਭ ਪੂਰਾ ਨਹੀਂ ਹੋਣਾ, ਲਾਲਚ ਦੀ ਪੂਰਤੀ ਨਹੀਂ ਹੋਣੀ, ਇਸ ਕਰਕੇ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਾਰਨਾ ਠੀਕ ਰਹੇਗਾ। ਤੇ ਜਦੋਂ ਸੰਗਤਾਂ ਨੂੰ ਪਤਾ ਲੱਗਾ, ਭਾਈ ਮੱਖਣ ਸ਼ਾਹ ਲਬਾਣਾ ਜੀ ਨੂੰ ਵੀ ਇਹ ਗੱਲ ਦਾ ਪਤਾ ਲੱਗਾ, ਮਾਤਾ ਨਾਨਕੀ ਜੀ ਵੀ ਉੱਥੇ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਤੇ ਗੋਲੀ ਚੱਲ ਗਈ। ਤੇ ਭਾਈ ਮੱਖਣ ਸ਼ਾਹ ਜੀ ਆਪਣੀਆਂ ਕਹਿ ਲਓ ਕਿ ਫੌਜਾਂ ਨੂੰ ਲੈ ਕੇ ਧੀਰਮਲ ਤੇ ਜਿਹਨੇ ਗੋਲੀ ਚਲਾਈ ਸੀ ਸ਼ੀਂਹੇ ਮਸੰਦ ਨੇ, ਉਹਨਾਂ ਦੀਆਂ ਮਸ਼ਕਾਂ ਬੰਨ੍ਹ ਕੇ, ਬਾਹਾਂ ਬੰਨ੍ਹ ਕੇ, ਜਿੰਨਾ ਕੁਛ ਇਹ ਲੁੱਟ ਕੇ ਲੈ ਕੇ ਗਏ ਸੀ, ਉਹ ਭਾਵੇਂ ਗੁਰੂ ਕੀ ਗੋਲਕ ਚੜਾਵਾ ਸੀ, ਹੋਰ ਜਿਹੜਾ ਹੈ ਕਹਿ ਲਓ ਵਸਤੂਆਂ ਸੀ, ਸਾਰਾ ਕੁਝ ਜਿਹੜਾ ਹੈ ਉਹ ਵਾਪਸ ਲਿਆ ਕੇ ਗੁਰੂ ਚਰਨਾਂ ਵਿੱਚ ਰੱਖ ਦਿੱਤਾ। ਤੇ ਭਾਈ ਮੱਖਣ ਸ਼ਾਹ ਜੀ ਕਹਿੰਦੇ, ਆਪ ਆਗਿਆ ਦਿਓ, ਇਹਨਾਂ ਨੂੰ ਸਜ਼ਾ ਕੀ ਦਈਏ? ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਅਸੀਂ ਕੀ ਸਜ਼ਾ ਦੇਣੀ ਇਹਨਾਂ ਨੂੰ? ਬੜੀ ਸੋਹਣੀ ਗੱਲ ਕਹੀ। ਕਹਿੰਦੇ ਇਹ ਤੇ ਪਹਿਲਾਂ ਹੀ ਸਜ਼ਾ ਭੋਗ ਰਹੇ ਨੇ ਅਗਲੇ। ਭਾਈ ਮੱਖਣ ਸ਼ਾਹ ਜੀ ਕਹਿਣ ਲੱਗੇ, ਉਹ ਕਿਹੜੀ ਸਜ਼ਾ ਜੀ?
ਕਹਿਣ ਲੱਗੇ, ਲੋਭ ਰੂਪੀ ਵਿਕਾਰ ਇਹਨਾਂ ਦੇ ਅੰਦਰ ਇੰਨਾ ਵਰਤ ਰਿਹਾ ਏ, ਇੰਨੇ ਡਿੱਗ ਚੁੱਕੇ ਨੇ, ਇਹਨਾਂ ਨੂੰ ਹੋਰ ਕੁਛ ਦੀਂਦਾ ਹੀ ਨਹੀਂ। ਇਹ ਤੋਂ ਵੱਡੀ ਸਜ਼ਾ ਇਹਨਾਂ ਵਾਸਤੇ ਦੱਸੋ ਕੀ ਹੋ ਸਕਦੀ ਹੈ? ਇਹਨਾਂ ਦਾ ਜਾਗਣਾ ਹਰਾਮ ਹੋਇਆ ਪਿਆ ਹੈ, ਸੌਣਾ ਹਰਾਮ ਹੋਇਆ ਪਿਆ, ਕਿਉਂਕਿ ਲਾਲਚੀ ਟਿਕਦਾ ਨਹੀਂ ਹੈ। ਉਹ ਭਾਵੇਂ ਸੁੱਤਾ ਹੈ, ਜਾਗਦਾ ਹੈ, ਉਹਦੇ ਅੰਦਰ ਇਹੋ ਹੀ ਚੱਲਦਾ ਰਹਿੰਦਾ ਹੈ ਕਿ ਕਿੱਥੋਂ ਕੀ ਕੁਛ ਆਏਗਾ। ਤੇ ਗੁਰੂ ਨਾਨਕ ਸਾਹਿਬ ਜੀ ਨੇ ਤੇ ਇਹ ਗੱਲ ਦੀ ਤੇ ਮੋਹਰ ਲਾਈ ਹੋਈ ਹੈ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇਹ ਲੋਭੀ ਲਾਲਚੀ ਇਨਸਾਨ ਜਿਹੜਾ ਹੈ, ਇੱਕ ਦੋ ਵਸਤੂਆਂ ਨਹੀਂ, ਸੰਪੂਰਨ ਸ੍ਰਿਸ਼ਟੀ ਦੀਆਂ ਕਹਿ ਲਓ ਕਿ ਵਸਤੂਆਂ ਪਦਾਰਥ ਇਹਦੇ ਕਦਮਾਂ ਦੇ ਵਿੱਚ ਰੱਖ ਦਿੱਤੇ ਜਾਣ ਨਾ, ਇਹ ਫਿਰ ਵੀ ਨਹੀਂ ਕਹੇਗਾ ਕਿ ਮੈਂ ਅਸਲ ਦੇ ਵਿੱਚ ਰੱਜ ਗਿਆ, ਇਹ ਨਹੀਂ ਕਹੇਗਾ। ਤੇ ਮਾਤਾ ਨਾਨਕੀ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿਣ ਲੱਗੇ, ਇਹਨਾਂ ਨੇ ਗਲਤੀ ਕੀਤੀ ਹੈ, ਸਜ਼ਾ ਤੇ ਮਿਲਣੀ ਚਾਹੀਦੀ ਹੈ। ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਮਾਤਾ ਜੀ, ਇਹਨਾਂ ਨੇ ਇਹ ਸਭ ਕੁਝ ਧਨ ਕਰਕੇ ਕੀਤਾ ਹੈ। ਆ ਵੇਖੋ ਧਨ ਦੀ ਖੇਡ ਕੈਸੀ ਹੈ। ਜਿੰਨਾ ਚਿਰ ਸਾਡੇ ਕੋਲ ਨਹੀਂ ਸੀ, ਅਸੀਂ ਮਸਤ ਸੀ, ਰੱਬ ਦੀ ਭਗਤੀ ਸੀ, ਰੱਬ ਦੀ ਜਿਹੜਾ ਹੈ ਪਾਠ ਪੂਜਾ ਸੀ, ਸਭ ਕੁਝ ਸੀ। ਪਰ ਇਹ ਚੜਾਵੇ ਚੜੇ, ਮਾਇਆ ਆਈ ਤੇ ਮਾਇਆ ਨੇ ਐਸਾ ਕਹਿ ਲੋ ਕਿ ਜ਼ੋਰ ਪਾਇਆ, ਸਾਡੇ ਤੇ ਗੋਲੀ ਚਲਾ ਦਿੱਤੀ। ਇਹਨਾਂ ਦਾ ਕਸੂਰ ਨਹੀਂ ਹੈ, ਇਹ ਸਭ ਇਹਨਾਂ ਨੇ ਧਨ ਕਰਕੇ ਕੀਤਾ ਹੈ। ਤੇ ਮਾਤਾ ਜੀ, ਅਸੀਂ ਜਿਹੜਾ ਹੈ ਇੱਥੇ ਕੋਈ ਦੁਕਾਨਦਾਰੀ ਨਹੀਂ ਚਲਾ ਰਹੇ। ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਜਿਵੇਂ ਲਿਖਿਆ, ਭਾਈ ਮੱਖਣ ਸ਼ਾਹ ਨੂੰ ਵੀ ਇਹ ਗੱਲ ਸੰਬੋਧਨ ਕਰਕੇ ਕਹੀ, ਮਾਤਾ ਨਾਨਕੀ ਜੀ ਨੂੰ ਵੀ ਇਹ ਗੱਲ ਸੰਬੋਧਨ ਕਰਕੇ ਕਹੀ ਕਿ ਅਸੀਂ ਇੱਥੇ ਦੁਕਾਨਦਾਰੀ ਥੋੜੀ ਚਲਾ ਰਹੇ ਹਾਂ, ਇਹ ਤੇ ਗੁਰੂ ਨਾਨਕ ਦਾ ਘਰ ਹੈ, ਅਸੀਂ ਲੋਭੀ ਥੋੜੀ ਹਾਂ ਧਨ ਦੇ। ਜੋ ਕੁਛ ਇਹਨਾਂ ਨੂੰ ਪਹਿਲੀ ਗੱਲ ਛੱਡ ਦਿਓ, ਦੂਜੀ ਗੱਲ ਜੋ ਕੁਛ ਲੁੱਟ ਕੇ ਇਹ ਲੈ ਕੇ ਗਿਆ ਸੀ ਇਹਨੂੰ ਸਾਰਾ ਵਾਪਸ ਕਰ ਦਿਓ, ਫਿਰ ਸਾਡੇ ਤੇ ਇਹਦੇ ਵਿੱਚ ਕੋਈ ਫਰਕ ਨਹੀਂ ਰਿਹਾ। ਤੇ ਉੱਥੇ ਜਿਹੜਾ ਹੈ ਭਾਈ ਮੱਖਣ ਸ਼ਾਹ ਜੀ ਕਹਿਣ ਲੱਗੇ, ਆਪ ਬਖਸ਼ਿੰਦ ਹੋ, ਪਰ ਸਾਡੀ ਸੁਰਤ ਐਸੀ ਹੈ ਕਿ ਅਸੀਂ ਸੋਚਦੇ ਹਾਂ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਤੇ ਸਤਿਗੁਰੂ ਜੀ ਨੇ ਉੱਥੇ ਪਿਆਰਾ ਸਿਧਾਂਤ ਬੜਾ ਦਿੱਤਾ ਸਾਨੂੰ, ਜੋ ਕਿ ਸਾਡੇ ਵਾਸਤੇ ਵੀ, ਸਾਡੀ ਜ਼ਿੰਦਗੀ ਵਾਸਤੇ ਵੀ ਬੜਾ ਸੋਹਣਾ ਰਹੇਗਾ।
ਕਵੀਆਂ ਨੇ, ਇਤਿਹਾਸਕਾਰਾਂ ਨੇ ਉਹ ਗੱਲਾਂ ਜਿਹੜੀਆਂ ਨੋਟ ਕੀਤੀਆਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਸਭ ਤੋਂ ਵੱਡਾ ਗੁਣ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਨਾ, ਉਹ ਹੈ ਕਿਸੇ ਨੂੰ ਮਾਫ ਕਰਨਾ, ਖਿਮਾ ਕਰਨਾ। ਇਹ ਕਿਸੇ ਕਿਸੇ ਅੰਦਰ ਹੁੰਦਾ, ਹਰ ਕਿਸੇ ਦੇ ਅੰਦਰ ਨਹੀਂ। ਹੁਣ ਇੱਕ ਸ਼ਬਦ ਆਪ ਨੂੰ ਯਾਦ ਹੋਏਗਾ, ਪਹਿਲਾਂ ਉਹ ਸਾਂਝ ਪਾ ਦਿਆਂ ਤਾਂ ਜੋ ਸਮਝ ਆ ਜਾਏਗੀ ਗੱਲ। ਭਗਤ ਫਰੀਦ ਜੀ ਦਾ ਬਚਨ ਹੈ, ਸਾਰਿਆਂ ਦੀ ਰਸਨਾ ਤੇ। ਫਰੀਦਾ ਜੋ ਤੈਂ ਮਾਰਨ ਮੁਕੀਆਂ, ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਕਹਿੰਦੇ ਜੋ ਤੇਰੇ ਤੇ ਕਹਿ ਲੋ ਕਿ ਮੁਕੀਆਂ ਦਾ ਭਾਵ ਹੈ ਕਿ ਹਾਂ, ਜੋ ਤੇਰੇ ਨਾਲ ਧੱਕੇਸ਼ਾਹੀ ਕਰੇ ਧਰਮ ਦੀ ਦੁਨੀਆ ਵਿੱਚ, ਜੇ ਤੇਰੇ ਅੰਦਰ ਧਰਮ ਹੈ, ਤੇਰੇ ਅੰਦਰ ਗੁਰੂ ਦੀ ਸਿੱਖਿਆ ਹੈ, ਸਤਿਗੁਰੂ ਜੀ ਕਹਿੰਦੇ ਇਹ ਚੀਜ਼ ਆਪਣੀ ਜ਼ਿੰਦਗੀ ਵਿੱਚ ਲਿਆ ਕੇ ਤੇ ਵੇਖ, ਅਸੀਂ ਉਲਟਾ ਜਵਾਬ ਨਹੀਂ ਦੇਣਾ ਉਹਨਾਂ ਨੂੰ। ਉਹਨੇ 2 ਮਾਰੀਆਂ, ਅਸੀਂ ਕਹੀਏ ਨਹੀਂ ਅਸੀਂ 10 ਮਾਰਾਂਗੇ। ਕਹਿੰਦੇ ਤੇਰੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ। ਫਿਰ ਜੋ ਤੈ ਮਾਰਨ ਮੁਕੀਆਂ ਤਿਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਕਹਿਣ ਲੱਗੇ ਹੁਣ ਵੇਖੋ, ਜੇਕਰ ਆਪਾਂ ਆਪਣੀ ਜ਼ਿੰਦਗੀ ਸਾਹਮਣੇ ਲਿਆਈਏ ਨਾ, ਸਾਡੇ ਘਰੇ ਦੁਸ਼ਮਣ ਸਾਡਾ ਆ ਜਾਵੇ, ਅਸੀਂ ਤੇ ਕਵਾਂਗੇ ਕਿਉਂ ਆ ਗਿਆ ਹੈ? ਸਾਡੀਆਂ ਨਜ਼ਰਾਂ ਨਫ਼ਰਤ ਦੇ ਨਾਲ ਭਰੀਆਂ ਹੋਣਗੀਆਂ। ਪਰ ਬਾਬਾ ਜੀ ਤੇ ਕਹਿੰਦੇ ਆ, ਫਰੀਦਾ ਬੁਰੇ ਦਾ ਭਲਾ ਕਰ। ਹੈ ਬੜਾ ਔਖਾ ਜੇ ਇਹ ਸਿੱਖਿਆ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣਾ, ਕੋਈ ਸੌਖੀ ਖੇਡ ਨਹੀਂ ਹੈ। ਇਹਦਾ ਨਿਰਣਾ ਵੀ ਗੁਰੂ ਅਮਰਦਾਸ ਸਾਹਿਬ ਜੀ ਨੇ ਦਿੱਤਾ ਹੋਇਆ ਹੈ। ਕਿਸੇ ਨੇ ਸਵਾਲ ਕਰ ਦਿੱਤਾ, ਸਤਿਗੁਰੂ ਜੀ ਜਿਹੜਾ ਬਾਰ-ਬਾਰ ਸਾਨੂੰ ਦੁਖੀ ਕਰੇ, ਕਿਉਂਕਿ ਸਾਡੇ ਅੰਦਰ ਵੀ ਇਹ ਸਵਾਲ ਆਉਂਦਾ, ਅਗਲਾ ਬਾਰ-ਬਾਰ ਸਾਡੇ ਨਾਲ ਧੱਕਾ ਕਰੇ, ਸਾਨੂੰ ਜਿਹੜਾ ਹੈ ਕੁਛ ਨੁਕਸਾਨ ਪਹੁੰਚਾਵੇ ਤੇ ਅਸੀਂ ਉਹਨੂੰ ਕੁਛ ਨਾ ਕਹੀਏ। ਇਹ ਸਵਾਲ ਗੁਰੂ ਅਮਰਦਾਸ ਸਾਹਿਬ ਜੀ ਨੂੰ ਕਿਸੇ ਪਿਆਰੇ ਨੇ ਕੀਤਾ। ਕਹਿਣ ਲੱਗੇ, ਮਾਲਕ ਜੀ ਜੇ ਬਾਰ-ਬਾਰ ਕੋਈ ਏਦਾਂ ਸਾਡੇ ਤੇ ਕਰੇ ਤੇ ਅਸੀਂ ਕੀ ਕਰੀਏ ਦੱਸੋ ਫਿਰ? ਤੇ ਸਤਿਗੁਰੂ ਜੀ ਨੇ ਕਿਹਾ, ਜੇ ਤੇ ਮੰਨਦੇ ਹੋ ਸਿੱਖਿਆ, ਜੇ ਗੁਰੂ ਦੇ ਹੁਕਮ ਨੂੰ ਮੰਨਦੇ ਹੋ, 3 ਵਾਰ ਸਹਿਨ ਕਰ ਲਓ, ਗੁਰੂ ਪਰਮਾਤਮਾ ਨੂੰ ਸਾਖੀ ਰੱਖ ਕੇ 3 ਵਾਰ ਸਹਿਨ ਕਰੋ। ਇਹ ਵੀ ਬੋਲ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਨੇ। ਕਹਿੰਦੇ ਫਿਰ ਵੀ ਨਾ ਹਟੇ, ਕਹਿੰਦੇ ਚੌਥੀ ਵਾਰ ਰੱਬ ਖੁਦ ਅੱਗੇ ਖੜਾ ਹੋਏਗਾ।
ਫਿਰ ਬੰਦੇ ਨੂੰ ਐਸੀ ਮਾਰ ਮਾਰਦਾ ਹੈ ਉਹ ਤੇ ਉੱਠਣ ਜੋਗਾ ਵੀ ਨਹੀਂ ਰਹਿੰਦਾ, ਕਿਉਂਕਿ ਮਾਰ ਐਸੀ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ। ਕਿਸੇ ਦੇ ਦਰ ਤੇ ਉਹ ਮੰਗਣ ਵੀ ਜਾਏਗਾ ਨਾ, ਉਹਨੂੰ ਭੀਖ ਨਹੀਂ ਪਏਗੀ। ਕਿਤੇ ਚੌਥੀ ਵਾਰ ਰੱਬ ਖੜਾ ਹੋਏਗਾ ਅੱਗੇ, ਜੇ ਵਿਸ਼ਵਾਸ ਹੈ ਤੇ ਜੇ ਭਰੋਸਾ ਹੈ। ਹੋ ਸਕਦਾ ਹੈ ਕਿ ਅਸੀਂ ਪਹਿਲੀ ਵਾਰੀ ਅਗਲੇ ਦੇ ਜੋ ਉਹਨੇ ਕਿਹਾ ਹੈ ਅਸੀਂ ਦੂਣਾ ਜਵਾਬ ਦਈਏ, ਪਰ ਇਹ ਤੇ ਸਿਦਕੀ ਸਿੱਖਾਂ ਦਾ ਕਹਿ ਲਓ ਜੀਵਨ ਹੈ, ਜਿਨ੍ਹਾਂ ਨੇ ਆਪਣੇ ਆਪ ਨੂੰ ਗੁਰੂ ਪ੍ਰਤੀ ਸਮਰਪਿਤ ਕਰ ਦਿੱਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ, ਸਭ ਤੋਂ ਵੱਡਾ ਗੁਣ ਜਿਹੜਾ ਨਾ ਜ਼ਿੰਦਗੀ ਵਿੱਚ ਜੇ ਲੈ ਆਓ ਤੇ ਕਿਸੇ ਨੂੰ ਮਾਫ ਕਰਨਾ। ਕੁਛ ਨਹੀਂ ਜਾ ਰਿਹਾ, ਅਸੀਂ ਅਗਲੇ ਵਰਗੇ ਨਹੀਂ ਬਣਨਾ। ਤੇ ਬੜਾ ਪਿਆਰਾ ਬਚਨ ਹੈ, ਕਹਿੰਦੇ ਕਰਨੀ ਛਿਮਾ ਮਹਾ ਤਪ ਜਾਨ। ਕਹਿੰਦੇ ਸਭ ਤੋਂ ਵੱਡੀ ਕਹਿ ਲਓ ਸੇਵਾ ਵੀ ਹੈ ਮਹਾ ਤਪ। ਛਿਮਾ ਦਾ ਅਰਥ ਹੈ ਖਿਮਾ ਕਰਨਾ, ਮਾਫ ਕਰਨਾ। ਛਿਮਾ ਦਾਨ ਹੀ ਦ્વੈਵੋ ਦਾਨ। ਕਹਿੰਦੇ ਸਭ ਤੋਂ ਵੱਡਾ ਕਹਿ ਲਓ ਕਿ ਦਾਨ ਆਪਾਂ ਕਹਿ ਲਈਏ, ਇਹ ਵੀ ਕਹਿ ਲਓ ਕਿ ਛਿਮਾ ਹੀ ਹੈ, ਕਿ ਜਿਹਦੇ ਅੰਦਰ ਇਹ ਅਵਸਥਾ ਆ ਗਈ। ਛਿਮਾ ਸਕਲ ਤੀਰਥ ਇਸ਼ਨਾਨ, ਮਾਫ ਕਰਨਾ ਹੀ ਸਭ ਤੋਂ ਕਹਿ ਲਓ ਕਿ ਸ੍ਰੇਸ਼ਟ ਅਸੀਂ ਇੱਕ ਤੀਰਥ ਇਸ਼ਨਾਨ ਕਰ ਲਿਆ, ਸਾਡਾ ਇਸ਼ਨਾਨ ਹੋ ਗਿਆ ਜੇਕਰ ਅਸੀਂ ਕਿਸੇ ਨੂੰ ਛਿਮਾ ਕਰਨ ਦੇ ਲਾਇਕ ਬਣ ਗਏ। ਤੇ ਇਸ ਕਰਕੇ ਜਿਹੜਾ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਇਹ ਆਪਣੀ ਜ਼ਿੰਦਗੀ ਵਿੱਚ ਲੈ ਆਓ, ਕਿਉਂਕਿ ਛਿਮਾ ਸਮਾਨ ਆਨ ਗੁਣ ਨਾਹੀ, ਯਾ ਤੇ ਛਿਮਾ ਧਰੋ ਮਨ ਮਾਹੀ। ਅਸਲ ਦੇ ਵਿੱਚ ਜਿਹੜਾ ਹੈ ਇਹ ਤੋਂ ਵੱਡਾ ਕੋਈ ਗੁਣ ਹੈ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆਪਣੀ ਜ਼ਿੰਦਗੀ ਵਿੱਚ, ਆਪਣੇ ਮਨ ਦੇ ਵਿੱਚ ਇਹ ਗੁਣ ਲੈ ਆਓ ਕਿ ਅਗਲਾ ਅਗਰ ਕੁਛ ਕਹਿ ਰਿਹਾ ਹੈ ਨਾ, ਅਸੀਂ ਉਹਨੂੰ ਸਹਿਣ ਕਰ ਲਈਏ, ਉਹਨੂੰ ਖਿਮਾ ਕਰ ਦਿਓ, ਕੋਈ ਗੱਲ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਸਭ ਕੁਛ ਵਾਪਸ ਕਰ ਦਿਓ। ਚਲੋ ਵਾਪਸ ਕਰ ਦਿੱਤਾ ਗਿਆ। ਬਾਅਦ ਦੇ ਵਿੱਚ ਫਿਰ ਭਾਈ ਮੱਖਣ ਸ਼ਾਹ ਜੀ ਸਪੈਸ਼ਲ ਗਏ ਨੇ ਧੀਰਮੱਲ ਕੋਲ, ਕਹਿਣ ਲੱਗੇ ਵੇਖਿਆ ਇਹ ਹੈ ਗੁਰੂ ਦੀ ਵਡਿਆਈ।
ਇਹ ਹੈ ਪੂਰੇ ਗੁਰੂ ਦੀ ਅਵਸਥਾ ਕਿ ਕਿਸੇ ਤੇ ਗੋਲੀ ਚੱਲੀ ਹੋਵੇ ਤੇ ਅਗਲਾ ਕਹੇ ਕੋਈ ਗੱਲ ਨਹੀਂ, ਮਾਫ ਕਰ ਦਿਓ, ਜਾਣ ਦਿਓ, ਕੋਈ ਗੱਲ ਨਹੀਂ। ਕਹਿਣ ਲੱਗੇ ਐਸੇ ਗੁਰੂ ਤੇ ਤੁਸੀਂ ਗੋਲੀ ਚਲਾਈ ਹੈ, ਤੁਹਾਡਾ ਕੀ ਬਣੇਗਾ ਦੱਸੋ। ਸਤਿਗੁਰੂ ਜੀ ਨੇ ਫਿਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਜਾਣਾ ਜਿਹੜਾ ਹੈ ਉਹ ਸਹੀ ਸਮਝਿਆ ਕਿ ਇੱਥੋਂ ਦਾ ਮਾਹੌਲ ਠੀਕ ਨਹੀਂ। ਵੇਖੋ, ਇਹ ਵੀ ਬਹੁਤ ਵੱਡਾ ਗੁਣ ਹੈ ਜੋ ਸਾਨੂੰ ਸਿਖਾਇਆ ਹੈ।